ਮਾਨਯੋਗ justice Gurmeet Singh Sandhawalia, Justice Punjab and Haryana High Court ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਬੂਟਾ ਵੰਡ ਸਮਾਰੋਹ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਵੰਡੇ ਗਏ ਤੇ ਅਪੀਲ ਕੀਤੀ ਗਈ ਕਿ ਹਰ ਇੱਕ ਕਿਸਾਨ, ਜ਼ਿਮੀਂਦਾਰ ਜਾਂ ਕੋਈ ਦੁਕਾਨਦਾਰ, ਜਿ- ਜਿੱਥੇ ਵੀ ਕਿਸੇ ਨੂੰ ਕੋਈ ਥੋੜ੍ਹੀ ਜਿਹੀ ਵੀ ਜਗ੍ਹਾ ਮਿਲਦੀ ਹੈ, ਉੱਥੇ ਛਾਂਦਾਰ ਬੂਟੇ ਜ਼ਰੂਰ ਲਗਾਏ ਜਾਣ ਅਤੇ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ।
ਜੀ, ਜੇ ਉਹ ਅੱਜ ਬੂਟੇ ਵੰਡੇ ਗਏ ਆ, ਇਹ ਦੱਸੋ, ਇਹ ਦੱਸ ਸਕਦੇ ਹੋ ਕਿਹੜੀ ਮੁਹਿੰਮ ਚਲਾਈ ਗਈ ਹੈ?
ਇਹ ਜੀ ਵੇਖੋ ਜੀ, ਸਾਡੇ ਮਾਨਯੋਗ ਜੱਜ ਸਾਹਿਬ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਫਾਜ਼ਿਲਕਾ ਵੱਲੋਂ, ਜੋ ਕਿ ਮੈਂ ਹਰੀਸ਼ ਕੁਮਾਰ ਪੀਐਲਈ ਵੱਲੋਂ ਇੱਕ ਸੇਵਾ ਨਿਭਾ ਰਿਹਾ, ਜੋ ਸਾਥ ਪਿਛਲੇ ਹਫਤੇ ਜੱਜ ਸਾਹਿਬ ਨਾਲ ਮੀਟਿੰਗ ਹੋਈ ਸੀ ਕਿ ਵੱਧ ਤੋਂ ਵੱਧ ਆਪਾਂ ਬੂਟੇ ਲਗਾਣੇ ਹਨ। ਜਿੰਨੇ ਵੀ ਬੂਟੇ ਲੱਗਣਗੇ, ਆਪਾਂ ਨੂੰ ਜਿਸ ਤਰ੍ਹਾਂ ਆਪਾਂ ਨੂੰ ਆਕਸੀਜਨ ਮਿਲੇਗੀ, ਜੇ ਆਪਾਂ ਨੂੰ ਬਾਰਿਸ਼ਾਂ ਦੇ ਮੌਸਮ ਵਿੱਚ ਜਿਹੜੇ ਆਪਾਂ ਏਸੀ ਲਗਾ ਰਹੇ ਹਾਂ, ਕਮ ਸੇ ਕਮ ਆਪਾਂ ਏਸੀ ਬਾਰੇ ਅ, ਤੋੜਦੇ ਹਾਂ ਤੇ ਇੱਕ ਆਪਾਂ ਛੋਟੀ ਜਿਹੀ ਘਰ ਵਿੱਚ ਚਾਰ ਇੱਥੇ, ਕਿਉਂਕਿ ਜੇ ਆਪਾਂ ਦਰਖਤ ਲੱਗਣਗੇ, ਆਪਾਂ ਨੂੰ ਸਾਰਾ ਆਪਣੇ ਆਕਸੀਜਨ ਮਿਲੇਗੀ, ਬਾਰਿਸ਼ਾਂ ਆਉਣਗੀਆਂ, ਹੋਰ ਆਉਣਗੀਆਂ। ਇਸ ਤਰ੍ਹਾਂ ਸਾਡੇ ਮਾਨਯੋਗ ਜੱਜ ਸਾਹਿਬ ਜੀ ਨੇ ਮੁਹਿੰਮ ਚਲਾਈ ਹੈ ਜ਼ਿਲ੍ਹਾ ਕਾਨੂੰਨ ਕਾਨੂੰਨੀ ਸੇਵਾ ਅਥਾਰਟੀ ਫਾਜ਼ਿਲਕਾ ਵੱਲੋਂ, ਜੋ ਕਿ ਅਸੀਂ ਬੂਟੇ ਵੱਧ ਤੋਂ ਵੱਧ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਅਸੀਂ ਬੇਨਤੀ ਇਹੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ। ਜਿਨ੍ਹਾਂ ਦੀ ਜ਼ਮੀਨ ਅਹ ਆਪਣੀ ਜ਼ਮੀਨ ਹੈਗੀ ਹੈ, ਉਹ ਆਪਣੇ ਖੇਤ 'ਚ ਘੱਟ ਤੋਂ ਘੱਟ ਜਿਨ੍ਹਾਂ ਨੇ ਦਸ ਇਹ ਦਸ ਬੂਟੇ ਤਾਂ ਲਗਾਉਣ, ਕਿਉਂਕਿ ਆਪਾਂ ਦੇਖ ਰਹੇ ਹਾਂ ਕੋਈ ਆਪਾਂ ਗੱਲਾਂ ਕਰ ਰਹੇ ਹਾਂ ਵੀ ਬੂਟੇ ਉਹ ਨਹੀਂ ਲਗਾ ਰਹੇ। ਕਮ ਸੇ ਕਮ ਆਪ- ਆਪਾਂ ਆਪ ਬੂਟੇ ਲਗਾਈਏ ਔਰ ਉਹਨਾਂ ਦੀ ਸੇਵਾ ਕਰੀਏ। ਨਹੀਂ ਆਪਾਂ ਫੋਟੋ ਖਿਚਾ ਕੇ ਬੂਟੇ ਲਗਾ ਤੇ ਬਸ ਜੀ ਅਸੀਂ ਫੋਟੋ ਕਰਾ ਲਈ, ਉਹਨਾਂ ਦੀ ਆਪਾਂ ਦੇਖਭਾਲ ਵੀ ਸਾਰਿਆਂ ਨੂੰ ਕਰਨਾ। ਮੈਂ ਫਿਰ ਸਾਰਿਆਂ ਨੂੰ ਇੱਕ ਅਪੀਲ ਕਰਦਾ, ਆਪਾਂ ਵੱਧ ਤੋਂ ਵੱਧ ਬੂਟੇ ਲਗਾਈਏ ਔਰ ਆਪਣੇ ਬੱਚਿਆਂ ਦਾ ਭਵਿੱਖ ਲਈ ਆਪਾਂ ਸਾਰਾ ਕੁਝ ਕਰ ਲਈਏ। ਮੈਂ ਇੱਕ ਸਾਰੇ ਇੱਕ ਕਿਸਾਨ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ, ਜਿਸ ਤਰ੍ਹਾਂ ਆਪਾਂ ਧਰਨੇ ਲਗਾ ਰਹੇ ਹਾਂ, ਕੁਛ ਇੱਕ ਇਹ ਵੀ ਮੁਹਿੰਮ ਚਲਾਈ ਜਾਵੇ ਬੂਟਿਆਂ ਦੀ। ਸਾਰੇ ਕਿਸਾਨਾਂ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਬੂਟੇ ਵੱਧ ਤੋਂ ਵੱਧ ਲਗਾਈਏ। ਜਿੰਨੇ ਕਿਸਾਨ ਜਾਂਦੇ ਆ, ਉਹਨਾਂ ਨੂੰ ਇਹ ਵੀ ਰਿਕਮੈਂਡ ਕਰੀਏ ਵੀ ਆਪਾਂ ਅੱਜ ਤੋਂ ਬਾਅਦ ਵੱਧ ਤੋਂ ਵੱਧ ਬੂਟੇ ਲਗਾਈਏ, ਆਪਣੇ ਬੱਚਿਆਂ ਦਾ ਭਵਿੱਖ ਲਈ ਕਰੀਏ। ਹੁਣ ਜਿਸ ਤਰ੍ਹਾਂ ਸਾਡੇ ਤਾਜ ਸਾਬਕਾ ਫੌਜੀ ਨੇ, ਇਹਨਾਂ ਨੇ ਕਿਹਾ ਵੀ ਮੈਂ ਵੀ ਬੂਟੇ ਲਗਾਉਣੇ। ਪਹਿਲਾਂ ਇਹਨਾਂ ਦੀ ਸੋਚ ਨਹੀਂ ਸੀ, ਅਸੀਂ ਨੇ ਜਦੋਂ ਕਿਹਾ ਤੇ ਇਹਨਾਂ ਨੇ ਕਿਹਾ ਵੀ ਅਸੀਂ ਅੱਜ ਤੋਂ ਬਾਅਦ ਅਸੀਂ ਜੋ ਪ੍ਰਣ ਕੀਤਾ ਤਾਂ ਬੂਟੇ ਵੱਧ ਤੋਂ ਵੱਧ ਲਗਾਵਾਂਗੇ ਜੀ। ਹਾਂਜੀ, ਜੈ ਹਿੰਦ ਜੀ।
ਤੇ ਇਹ ਵੀਰ ਜੀ, ਕਿੰਨੇ ਬੂਟੇ ਵੰਡੇ ਗਏ ਆ ਜੀ?
ਇਹ ਅੱਜ ਬਾਜ ਅਸੀਂ ਦੋ ਸੌ ਬੂਟਾ ਲਗਾਉਂਦਾ, ਜਿੰਨੇ ਕਹਿਣਗੇ, ਹਜ਼ਾਰ ਕਹਿਣਗੇ, ਦੋ ਹਜ਼ਾਰ, ਤਿੰਨ ਹਜ਼ਾਰ ਕਹਿਣਗੇ, ਅਸੀਂ ਮਾਨਯੋਗ ਜੱਜ ਸਾਹਿਬ ਨੇ ਸਾਨੂੰ ਕਿਹਾ ਇਹ ਬੂਟੇ ਵੱਧ ਤੋਂ ਵੱਧ ਅਸੀਂ ਲਿਆਵਾਂਗੇ ਜੀ, ਜਿੰਨੇ ਲੋੜ ਜੀ।